ਮਾਰੂ ਅੰਜਲੀ ਮਹੱਲਾ ਪੰਜਵਾਂ ਘਰ ਸੱਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੰਜੋਗ ਵਿਜੋਗ ਧੁਰਹੁ ਹੀ ਹੂਆ, ਪੰਚ ਧਾਤ ਕਰ ਪੁਤਲਾ ਕੀਆ। ਸਾਹੈ ਕੈ ਫੁਰਮਾਇੜੈ ਜੀ, ਦੇਹੀ ਵਿੱਚ ਜੀਉ ਆਇ ਪਿਆ। ਜਿਤੈ ਅਗਨ ਭਖੈ ਭੜ ਹਾਰੇ, ਊਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੇ ਸੋਈ, ਓਥੈ ਖਸਮ ਛਡਾਇ ਲਿਆ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਵੈ ਜਾਇ ਭਵਾਈਐ ਜੋਨੀ, ਰਹਿਣ ਨ ਕਿਤ ਹੀ ਥਾਇ ਭਾਇਆ। ਮਿਹਰਬਾਨ ਰਖ ਲੈਨ ਆਪੇ, ਜੀ ਜੰਤ ਸਭ ਤਿਸ ਕੇ ਥਾਪੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪ੍ਰਵਾਨ ਥਿਆ। ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਕੀਤਾ ਜਿਸੋ ਹੋਵੈ ਪਾਪਾਂ ਮੱਲੋ ਧੋਵੈ, ਵੈਸੋ ਸਿਮਰੋ ਪ੍ਰਧਾਨ ਹੈ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੈ। ਆਵੈ ਨ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੈ। ਭਗਤ ਜਨਾ ਕਾ ਰਾਖਣਹਾਰਾ, ਸੰਤ ਜੀਵਹਿ ਜਪ ਪ੍ਰਾਣ ਆਧਾਰਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹੱਲਾ ਨਾਵਾਂ। ਹਰਿ ਕੋ ਨਾਮ ਸਦਾ ਸੁਖਦਾਈ, ਜੈ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕੋ ਰਾਜ ਸਭਾ ਮਹਿ RAM ਨਾਮ ਸੁਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈ, ਆਪਣੀ ਪੈਜ ਬਢਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੁ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਣਾਈ। ਮਾਰੂ ਮਹੱਲਾ ਨਾਵਾਂ। ਅਬ ਮੈਂ ਕਹਾ ਕਰੋ ਰੀ ਮਾਈ, ਸਗਲ ਜਨਮ ਬਿਖਿਅਨ ਸੋ ਖੋਇਓ। ਸਿਮਰਿਓ ਨਾਹਿ ਕਨਾਈ। ਰਹਾਉ। ਕਾਲ ਫਾਸ ਜਬ ਗਰ ਮੈਂ ਮੇਲੀ, ਤਿਹ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮੈਂ, ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੋ ਭਈ ਪਰਾਈ। ਕਹੁ ਨਾਨਕ ਜਹ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਮਾਰੂ ਮਹੱਲਾ ਨਾਵਾਂ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਵਤ ਤੈਂ ਜਾਗਿਓ। ਕਹਾ ਹੋਤ ਅਬ ਕੈ ਪਛਤਾਏ, ਛੂਟਤ ਨਾਹਿਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ, ਜਬ ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਮਾਰੂ ਅਸ਼ਟਪਦੀਆ ਮਹੱਲਾ ਪਹਿਲਾ। ਘਰ ਏਕ ਓੰਕਾਰ ਸਤਿਗੁਰ ਪ੍ਰਸਾਦਿ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾ। 68 ਤੀਰਥ ਬਹੁ ਘਣਾ ਭ੍ਰਮ ਥਾਕੇ ਭੇਖਾ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ। ਤੂੰ ਅਜਰਾਵਰ ਅਮਰ ਤੂੰ ਸਭ ਚਾਲਣਹਾਰੀ। ਨਾਮ ਰਸਾਇਣ ਭਾਇ ਲੈ ਪਰਹਰ ਦੁਖ ਭਾਰੀ। ਰਹਾਉ। ਹਰ ਪੜੀਐ ਹਰ ਬੁਝੀਐ ਗੁਰਮਤਿ ਨਾਮ ਉਧਾਰਾ। ਗੁਰ ਪੂਰੈ ਪੂਰੀ ਮਤ ਹੈ ਪੂਰੈ ਸ਼ਬਦ ਵਿਚਾਰਾ। 68 ਤੀਰਥ ਹਰ ਨਾਮ ਹੈ ਕੇਲਵਿਖ ਕਾਟਣਹਾਰਾ। ਜਲ ਬਿਲੋਵੈ ਜਲ ਮਥੈ ਤਤ ਲੋੜੈ ਅੰਧ ਅਗਿਆਨਾ। ਗੁਰਮਤਿ ਦਧ ਮਥੀਐ ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨ ਜਾਣਨੀ ਪਸੂ ਮਾਹਿ ਸਮਾਨਾ। ਹਉਮੈ ਮੇਰਾ ਰਾਮ ਰੀ ਮਰ ਜੰਮੈ ਵਾਰੋ ਵਾਰ। ਹਉਮੈ ਮੇਰਾ ਮਰੀ ਮਰ ਮਰ ਜੰਮੈ ਵਾਰੋ ਵਾਰ। ਗੁਰ ਕੈ ਸਬਦੇ ਜੇ ਮਰੈ ਫਿਰ ਮਰੈ ਨ ਦੂਜੀ ਵਾਰ। ਗੁਰਮਤਿ ਜਗ ਜੀਵਨ ਮਨ ਵਸੈ ਸਭ ਕੁਲ ਉਧਾਰਣਹਾਰ। ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ ਗੁਰਮਤਿ ਵਿਚਾਰਾ। ਦੂਜੈ ਭਾਇ ਕਾਰ ਕਮਾਵਣੀ ਨਿਤ ਤੋਟਾ ਸਹਿ ਸਾਰਾ। ਸਾਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ। ਸੱਚਾ ਭੋਜਨ ਭਾਉ ਸੱਚ ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤਸਾਹੀਆ ਦੁਖ ਸੁਖ ਸੰਘਾਰਾ। ਮੋਟਾ ਨਾਉ ਧਰਾਈਐ ਗਲ ਔਗਣ ਭਾਰਾ। ਮਾਣਸ ਦਾਤ ਨ ਹੋਵਈ ਤੂੰ ਦਾਤਾ ਸਾਰਾ। ਅਗਮ ਅਗੋਚਰ ਤੂੰ ਧਣੀ ਅਵਗਤ ਅਪਾਰਾ। ਗੁਰ ਸਬਦੀ ਦਰ ਜੋਈਐ ਮੁਖ ਤੇ ਭੰਡਾਰਾ। ਨਾਨਕ ਮੇਲ ਨ ਚੂਕਈ ਸਾਚੇ ਵਾਪਾਰਾ। ਮਾਰੂ ਮਹੱਲਾ ਪਹਿਲਾ। ਬਿਖ ਬੋਥਾ ਲਾਦਿਆ ਦੀਆ ਸਮੁੰਦ ਮਝਾਰ। ਕੰਧੀ ਦਿਸ ਨ ਆਵਈ ਨਾ ਉਰਵਾਰ ਨ ਪਾਰ। ਵੰਝੇ ਹਾਥ ਨ ਕੇਵਟੂ ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾਜਾਲ। ਗੁਰ ਪ੍ਰਸਾਦੀ ਊਬਰੇ ਸੱਚਾ ਨਾਮ ਸਮਾਲ। ਰਹਾਉ।
ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣਹਾਰ। ਤਿੱਥੈ ਪਵਨ ਨ ਪਾਵਕੋ ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਇ ਭਵਜਲ ਤਾਰਣਹਾਰ। ਗੁਰਮੁਖ ਲੰਘੇ ਸੇ ਪਾਰ ਪਏ ਸੱਚੇ ਸਿਉ ਲਿਵ ਲਾਏ। ਆਵਾਗਉਣ ਨਿਵਾਰਿਆ ਜੋਤੀ ਜੋਤ ਮਿਲਾਏ। ਗੁਰਮਤਿ ਸਹਿਜ ਉਪਜੈ ਸੱਚੇ ਰਹੈ ਸਮਾਏ। ਸੱਪ ਪੜਾਈ ਪਾਈਐ ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ ਕਿਸਨੋ ਦੀਜੈ ਦੋਸ। ਗੁਰਮੁਖ ਗਾਰੁੜ ਜੇ ਸੁਣੈ ਮੰਨੇ ਨਾਉ ਸੰਤੋਸ। ਮਾਗਰ ਮੱਛ ਫਾਹੀਐ ਕੁੰਡੀ ਜਾਲ ਵਤਾਏ। ਦੁਰਮਤਿ ਫਾਥਾ ਫਾਹੀਐ ਫਿਰ ਫਿਰ ਪਛੋਤਾਏ। ਜੰਮਣ ਮਰਨ ਨ ਸੁਝਈ ਕਿਰਤ ਨ ਮੇਟਿਆ ਜਾਏ। ਹਉਮੈ ਬਿਖ ਪਾਏ ਜਗਤ ਉਪਾਇਆ ਸ਼ਬਦ ਵਸੈ ਬਿਖ ਜਾਏ। ਜਰਾ ਜੋਹਿ ਨ ਸਕਈ ਸੱਚ ਰਹੈ ਲਿਵ ਲਾਏ। ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹਉਮੈ ਜਾਏ। ਧੱਧੈ ਧਾਵਤ ਜਗ ਬਾਧਿਆ ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣਹਾਰ। ਸੱਚ ਚੁਗੈ ਅੰਮ੍ਰਿਤ ਪੀਐ ਉਡੈ ਤਾਂ ਏਕਾ ਵਾਰ। ਗੁਰ ਮਿਲੈ ਖਸਮ ਪਛਾਣੀਐ ਕਹੁ ਨਾਨਕ ਮੋਖ ਦੁਆਰ। ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾਂ ਮਾਰ ਮਰ ਭਾਗੋ ਕਿਸ ਪਹਿ ਜਾਉ। ਜਿਸ ਕੈ ਡਰ ਭੈ ਭਾਗੀਐ ਅੰਮ੍ਰਿਤ ਤਾ ਕੋ ਨਾਉ। ਮਾਰਹਿ ਰਾਖੈ ਏਕ ਤੂੰ ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ। ਨਾਮ ਬਿਨਾ ਕੋ ਕਛ ਨਹੀਂ ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗਣ ਸੁਭਰ ਗੁਣ ਨਹੀਂ ਬਿਨ ਗੁਣ ਕਿਉ ਘਰ ਜਾਉ। ਸਹਿਜ ਸ਼ਬਦ ਸੁਖ ਊਪਜੈ ਜਿਨ ਭਾਗਾ ਧਨ ਨਾਹਿ। ਜਿਨ ਕੈ ਨਾਮ ਨਾ ਮਨ ਵਸੈ ਸੇ ਬਾਧੇ ਦੂਖ ਸਹਾਹਿ। ਜਿਨੀ ਨਾਮ ਵਿਸਾਰਿਆ ਸੇ ਕਿਤ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ ਗਾਡੇ ਲਾਦੇ ਛਾਰ। ਵਿਛੜਿਆ ਮੇਲਾ ਨਹੀਂ ਦੂਖ ਘਣੋ ਜਮ ਦੁਆਰ। ਅੱਗੇ ਕਿਆ ਜਾਣਾ ਨਾਹਿ ਮੈਂ ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦਸੇ ਤਿਸ ਕੈ ਲਾਗਉ ਪਾਏ। ਗੁਰ ਬਿਨ ਦਾਤਾ ਕੋ ਨਹੀਂ ਕੀਮਤ ਕਹਿਣ ਨ ਜਾਏ। ਸਾਜਨ ਦੇਖਾ ਤਾ ਗਲ ਮਿਲਾਂ ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਵਸਹਿ ਨਦਰੀ ਕਰਮ ਵਿਸੇਖ। ਭੂਖ ਪਿਆਸੋ ਜੇ ਪਵੈ ਕਿਆ ਤਿਸ ਮਾਂਗਉ ਦੇਹ। ਬੀਜੋ ਸੂਝੈ ਕੋ ਨਹੀਂ ਮਨ ਤਨ ਪੂਰਨ ਦੇਹ।
ਜਿਨ ਕੀਆ ਤਿਨ ਦੇਖਿਆ ਆਪ ਵਡਾਈ ਦੇ। ਨਗਰੀ ਨਾਇਕ ਨਵ ਤਨੋ ਬਾਲਕ ਲੀਲ ਅਨੂਪ। ਨਾਰ ਨ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ। ਗੀਤ ਸਾਦ ਚਾਖੇ ਸੁਣੇ ਬਾਦ ਸਾਦ ਤਨ ਰੋਗ। ਸੱਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵੀਸਰੈ ਜੋ ਤਿਸ ਭਾਵੈ ਸੋ ਹੋਗ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਦ। ਇਹੋ ਮਨ ਸਾਚੈ ਮੋਹਿਆ ਜਿਹਵਾ ਸੱਚ ਸਾਦ। ਬਿਨ ਨਾਵੈ ਕੋ ਰਸ ਨਹੀਂ ਹੋਰ ਚੱਲਹਿ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ। ਜਿਉ ਫਰਮਾਵੈ ਤਿਉ ਚੱਲਾ ਸਚ ਲਾਲ ਪਿਆਰੇ। ਰਹਾਉ। ਅਨਦਿਨ ਲਾਲੇ ਚਾਕਰੀ ਗੋਲੇ ਸਿਰ ਮੀਰਾ। ਗੁਰਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ ਕਿਆ ਕਹੋ ਵਡਿਆਈਐ। ਭਾਣੈ ਬਖਸੇ ਪੂਰਾ ਧਣੀ ਸਚ ਕਾਰ ਕਮਾਈਐ। ਵਿਛੜਿਆ ਕੋ ਮੇਲ ਲਏ ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ ਮਨਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭ ਸੱਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ ਸਚ ਭੋਜਨ ਭਾਖਿਆ। ਚਿਤ ਸੱਚੈ ਵਿਤੋ ਸੱਚਾ ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੇ ਗੁਰ ਬਚਨ ਸੁਭਾਖਿਆ। ਮਨਮੁਖ ਕਉ ਆਲਸ ਘਣੋ ਫਾਥੇ ਉਜਾੜੀ। ਫਾਥਾ ਚੁਗੈ ਨਿਤ ਚੋਗੜੀ ਲਗ ਬੰਧ ਵਿਗਾੜੀ। ਗੁਰ ਪ੍ਰਸਾਦੀ ਮੁਕਤ ਹੋਏ ਸਾਚੇ ਨਿਜ ਤਾੜੀ। ਅਨਹਤ ਲਾਲਾ ਬੇਧਿਆ ਪ੍ਰਭ ਹੇਤ ਪਿਆਰੀ। ਬਿਨ ਸਾਚੇ ਜੀਉ ਜਲ ਬਲਉ ਝੂਠੇ ਵੇਕਾਰੀ। ਬਾਦ ਕਾਰਾ ਸਭ ਛੋਡੀਆਂ ਸਾਚੀ ਤਰ ਤਾਰੀ। ਜਿਨੀ ਨਾਮ ਵਿਸਾਰਿਆ ਤਿੰਨਾ ਠੌਰ ਨ ਠਾਉ। ਲਾਲੈ ਲਾਲਚ ਤਿਆਗਿਆ ਪਾਇਆ ਹਰ ਨਾਉ। ਤੂੰ ਬਖਸ਼ੇ ਤਾਂ ਮੇਲ ਲੈਹ ਨਾਨਕ ਬਲ ਜਾਉ। ਮਾਰੂ ਮਹੱਲਾ ਪਹਿਲਾ। ਲਾਲੈ ਗਰਬ ਛੋਡਿਆ ਗੁਰ ਕੈ ਭੈ ਸਹਿਜ ਸੁਭਾਈ। ਲਾਲੈ ਖਸਮ ਪਛਾਣਿਆ ਵੱਡੀ ਵਡਿਆਈ। ਖਸਮ ਮਿਲੈ ਸੁਖ ਪਾਇਆ ਕੀਮਤ ਕਹਿਣ ਨ ਜਾਈ।
ਲਾਲਾ ਗੋਲਾ ਖਸਮ ਕਾ ਖਸਮੈ ਵਡਿਆਈ, ਗੁਰ ਪ੍ਰਸਾਦੀ ਉਬਰੇ ਹਰਿ ਕੀ ਸਰਣਾਈ। ਰਹਾਉ। ਲਾਲੇ ਨੂੰ ਸਿਰ ਕਾਰ ਹੈ ਧੁਰ ਖਸਮ ਫਰਮਾਈ, ਲਾਲੈ ਹੁਕਮ ਪਛਾਣਿਆ ਸਦਾ ਰਹੈ ਰਜਾਈ। ਆਪੇ ਮੀਰਾ ਬਖਸ਼ ਲਏ ਵੱਡੀ ਵਡਿਆਈ, ਆਪ ਸੱਚਾ ਸਭ ਸੱਚ ਹੈ ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ ਜਿਸਨੂੰ ਲੈਹਿ ਤੂੰ ਲਾਈ, ਬਿਨ ਸੇਵਾ ਕਿਨੈ ਨ ਪਾਇਆ ਦੂਜੈ ਭਰਮ ਖੁਆਈ। ਸੋ ਕਿਉ ਮਨਹੁ ਵਿਸਾਰੀਐ ਨਿਤ ਦੇਵੈ ਚੜ੍ਹੈ ਸਵਾਇਆ, ਜੀਉ ਪਿੰਡ ਸਭ ਤਿਸ ਦਾ ਸਾਹੁ ਤਿਨੈ ਵਿੱਚ ਪਾਇਆ। ਜਾ ਕਿਰਪਾ ਕਰੇ ਤਾਂ ਸੇਵੀਐ ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ ਮਰ ਵਿੱਚੋਂ ਆਪ ਗਵਾਏ। ਬੰਧਨ ਤੂਟੈ ਮੁਕਤ ਹੋਏ ਤ੍ਰਿਸ਼ਨਾ ਅਗਨ ਬੁਝਾਏ। ਸਭ ਮੈ ਨਾਮ ਨਿਧਾਨ ਹੈ ਗੁਰਮੁਖ ਕੋ ਪਾਏ। ਲਾਲੇ ਵਿੱਚ ਗੁਣ ਕਿਛ ਨਹੀਂ ਲਾਲਾ ਅਵਗਣਿਆਰ। ਤੁਧ ਜੇਵਡ ਦਾਤਾ ਕੋ ਨਹੀਂ ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ ਏਹ ਕਰਣੀ ਸਾਰ। ਗੁਰ ਸਾਗਰ ਅੰਮ੍ਰਿਤ ਸਰ ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ ਜਿਸਨੂੰ ਹੁਕਮ ਮਨਾਏ। ਸੋਇਨਾ ਰੂਪਾ ਸਭ ਧਾਤ ਹੈ ਮਾਟੀ ਰਲ ਜਾਈ। ਬਿਨ ਨਾਵੈ ਨਾਲ ਨ ਚੱਲਈ ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ ਸਾਚੈ ਰਹੇ ਸਮਾਈ। ਮਾਰੂ ਮਹੱਲਾ ਪਹਿਲਾ। ਹੁਕਮ ਭਇਆ ਰਹਿਣਾ ਨਹੀਂ ਧੁਰ ਫਾਟੇ ਚੀਰੈ। ਇਹੋ ਮਨ ਅਵਗੁਣ ਬਾਧਿਆ ਸਹੁ ਦੇਹ ਸਰੀਰੈ। ਪੂਰੇ ਗੁਰ ਬਖਸਾਈਐ ਸਭ ਗੁਨਹ ਫਕੀਰੈ। ਕਿਉ ਰਹੀਐ ਉਠ ਚੱਲਣਾ ਬੁਝ ਸ਼ਬਦ ਵਿਚਾਰਾ। ਜਿਸ ਤੂੰ ਮੇਲੈ ਸੋ ਮਿਲੈ ਧੁਰ ਹੁਕਮ ਅਪਾਰਾ। ਰਹਾਉ। ਜਿਉ ਤੂੰ ਰਾਖੈ ਤਿਉ ਰਹਾ ਜੋ ਦੇਹ ਸੋ ਖਾਉ। ਜਿਉ ਤੂੰ ਚਲਾਵਹਿ ਤਿਉ ਚੱਲਾ ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ ਮੇਲੇ ਮਨ ਚਾਉ। ਕੀਤਾ ਕਿਆ ਸਾਲਾਹੀਐ ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ ਮੈਂ ਅਵਰ ਨ ਕੋਈ। ਸੋ ਸਾਚਾ ਸਾਲਾਹੀਐ ਸਾਚੀ ਪਤ ਹੋਈ। ਪੰਡਤ ਪੜ ਨਾ ਪਹੁੰਚਈ ਬਹੁ ਆਲ ਜੰਜਾਲਾ। ਪਾਪ ਪੁੰਨ ਦੁਇ ਸੰਗ ਮੇ ਖੁਦਿਆ ਜਮ ਕਾਲਾ। ਵਿਛੋੜਾ ਭਉ ਵੀਸਰੈ ਪੂਰਾ ਰਖਵਾਲਾ। ਜਿਨ ਕੀ ਲੇਖੈ ਪਤ ਪਵੈ ਸੇ ਪੂਰੇ ਭਾਈ। ਪੂਰੇ ਪੂਰੀ ਮਤ ਹੈ ਸੱਚੀ ਵਡਿਆਈ। ਦੇ ਦੇ ਤੋਟ ਨ ਆਵਈ ਲੈ ਲੈ ਥਕ ਪਾਈ। ਖਾਰ ਸਮੁੰਦ ਢੰਢੋਲੀਐ ਇਕ ਮਣੀਆ ਪਾਵੈ। ਦੁਇ ਦੁਨ ਚਾਰ ਸੁਹਾਵਣਾ ਮਾਟੀ ਤਿਸ ਖਾਵੈ।
ਗੁਰ ਸਾਗਰ ਸਤ ਸੇਵੀਐ ਦੇ ਤੋਟ ਨ ਆਵੈ। ਮੇਰੇ ਪ੍ਰਭ ਭਾਵਨ ਸੇ ਊਜਲੇ ਸਭ ਮੈਲ ਭਰੀਜੈ। ਮੈਲਾ ਊਜਲ ਤਾਂ ਥੀਐ ਪਾਰਸ ਸੰਗ ਭੀਜੈ। ਵੰਨੀ ਸਾਚੇ ਲਾਲ ਕੀ ਕਿਨ ਕੀਮਤ ਕੀਜੈ। ਭੇਖੀ ਹਾਥ ਨ ਲੱਭਈ ਤੀਰਥ ਨਹੀਂ ਦਾਨੇ। ਪੂਛੋ ਵੇਦ ਪੜੰਤਿਆ ਮੂਠੀ ਵਿਣ ਮਾਨੇ। ਨਾਨਕ ਕੀਮਤ ਸੋ ਕਰੇ ਪੂਰੈ ਗੁਰ ਗਿਆਨੇ। ਮਾਰੂ ਮਹੱਲਾ ਪਹਿਲਾ। ਮਨਮੁਖ ਲਹਿਰੇ ਘਰ ਤਜ ਵਿਗੂਚੈ, ਅਵਰਾ ਕੇ ਘਰ ਹੇਰੈ। ਗ੍ਰਿਹ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਘੂਮਨ ਘੇਰੈ। ਦਸੰਤਰ ਭਵੈ ਪਾਠ ਪੜ੍ਹ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵਤ ਰਵੈ ਸੰਨਿਆਸੀ। ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜ੍ਹਾਇਆ, ਵਸਤਰ ਭੇਖ ਭੇਖਾਰੀ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਘਰ ਘਰ ਮਾਂਗੈ ਜਗ ਪਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਨ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨ ਹੋਵੀ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਸ ਜਾਪੈ। 68 ਤੀਰਥ ਭਰਮ ਵਿਗੂਚੇ, ਕਿਉ ਮਲ ਧੋਪੈ ਪਾਪੈ। ਛਾਣੀ ਖਾਕ ਬਿਭੂਤ ਚੜ੍ਹਾਈ, ਮਾਇਆ ਕਾ ਮਗ ਜੋਹੈ। ਅੰਤਰ ਬਾਹਰ ਏਕ ਨ ਜਾਣੈ, ਸਾਚ ਕਹੇ ਤੇ ਛੋਹੈ। ਪਾਠ ਪੜੈ ਮੁਖ ਝੂਠੋ ਬੋਲੈ, ਨਿਗੁਰੈ ਕੀ ਮਤ ਓਹੈ। ਨਾਮ ਨ ਜਪਈ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋਹੈ। ਮੂੰਡ ਮੁੰਡਾਏ ਜਟਾ ਸਿਖ ਬਾਧੀ, ਮੋਨ ਰਹੈ ਅਭਿਮਾਨਾ। ਮਨੁਆ ਡੋਲੈ ਦਹਿ ਦਿਸ ਧਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋਡ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨ ਮਿਟਈ ਹੁਕਮ ਨ ਬੂਝੈ, ਪਸੂਆ ਮਾਹਿ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲੰਪਟ ਹੈ ਬਾਜ਼ਾਰੀ।
ਅੰਤਰ ਬਿਖ ਬਾਹਰ ਨੇਹ ਭ੍ਰਾਤੀ ਤਾ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ ਵਿੱਚੋਂ ਆਪ ਗਵਾਏ। ਸਾਦਨ ਭੋਜਨ ਕੀ ਆਸ ਨ ਕਰਈ ਅਚਿੰਤ ਮਿਲੈ ਸੋ ਪਾਏ। ਬਕੈ ਨ ਬੋਲੈ ਖਿਮਾ ਧਨ ਸੰਗ੍ਰਹਿ ਤਾਮਸ ਨਾਮ ਜਲਾਏ। ਤਾਮਸ ਨਾਮ ਜਲਾਏ। ਧਨ ਗਿਰਹੀ ਸੰਨਿਆਸੀ ਜੋਗੀ ਜੇ ਹਰਿ ਚਰਣੀ ਚਿਤ ਲਾਏ। ਆਸ ਨਿਰਾਸ ਰਹੈ ਸੰਨਿਆਸੀ ਏਕਸ ਸਿਉ ਲਿਵ ਲਾਏ। ਹਰਿ ਰਸ ਪੀਵੈ ਤਾਂ ਸਾਂਤ ਆਵੈ ਨਿਜ ਘਰ ਤਾੜੀ ਲਾਏ। ਮਨੁਆ ਨ ਡੋਲੈ ਗੁਰਮੁਖ ਬੂਝੈ ਧਾਵਤ ਵਰਜ ਰਹਾਏ। ਗ੍ਰਿਹੁ ਸਰੀਰ ਗੁਰਮਤਿ ਖੋਜੇ ਨਾਮ ਪਦਾਰਥ ਪਾਏ। ਬ੍ਰਹਮਾ ਬਿਸ਼ਨ ਮਹੇਸ਼ ਸ੍ਰੇਸ਼ਟ ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ ਜੰਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਧੁਨ ਬਾਣੀ ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ ਨਾਨਕ ਸਾਚੀ ਧਰ ਤੂੰ ਤਾਰੀ। ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਧ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਬਉਰਾ ਕਿਆ ਕਰੋ ਹਰੇ। ਤੂੰ ਦਾਤਾ ਦਇਆਲ ਸਭੈ ਸਿਰ, ਅਹਿਨਸ ਦਾਤ ਸਵਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸਕਤੀ ਘਰ ਵਾਸ ਧਰੇ। ਲਾਗੀ ਭੂਖ ਮਾਇਆ ਮਗ ਜੋਹੈ, ਮੁਕਤ ਪਦਾਰਥ ਮੋਹਿ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂਢਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਹਰ ਭੈ ਦਿਖਾਵੈ ਕਾਲ ਘਰੇ। ਬਿਨ ਗੁਰ ਸ਼ਬਦ ਨ ਆਪ ਪਛਾਣੈ, ਬਿਨ ਹਰਿ ਨਾਮ ਨ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੂਧੋ ਨੈਨਹੁ ਨੀਰ ਢਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਸੁਰਤ ਗਈ ਕਾਲੀ ਹਉ ਧੌਲੇ, ਕਿਸੈ ਨ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੋ ਦੋਖ ਲਾਗੈ, ਜਮ ਮਾਰ ਸੁਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨ ਮਿਟਈ, ਜਨਮ ਮਰੈ ਕਾ ਕੋ ਦੋਸ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਣਾ, ਬਿਨ ਗੁਰ ਸਬਦੈ ਜਨਮ ਜਰੇ। ਖੁਸੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮਹਿ ਗੁਰ ਗੋਬਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਸ ਜਨ ਕੀ ਰੇਣ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।